ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਆਪਾਂ ਜਿਹੜਾ ਪੈਸਾ ਹੈਗਾ ਇਹਨੂੰ ਬਚਾ ਕੇ ਅਮੀਰ ਹੋ ਸਕਦੇ ਹਾਂ, ਜਾਂ ਆਪਾਂ ਪੈਸੇ ਨੂੰ ਖਰਚ ਕੇ ਅਮੀਰ ਹੋ ਸਕਦੇ ਹਾਂ, ਜਾਂ ਫਿਰ ਅੱਜ ਆਪਾਂ ਗੱਲਬਾਤ ਕਰਾਂਗੇ ਦੋਸਤੋ ਕਿ ਜਿਹੜੀ ਤੁਹਾਡੇ ਕੋਲ ਜਾਇਦਾਦ ਹੈ ਉਹ ਜਾਇਦਾਦ ਤੁਹਾਡੇ ਕੰਮ ਕਿੰਨੀ ਆਊਗੀ, ਜਾਂ ਫਿਰ ਦੋਸਤੋ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜਿਹੜੀ ਤੁਹਾਡੇ ਪੁਰਖਿਆਂ ਦੀ ਜਾਇਦਾਦ ਆ ਉਹਦੇ ਨਾਲ ਤੁਹਾਡਾ ਕਿੰਨਾ ਕੁ ਸਮਾਂ ਲੰਘਦਾ ਹੈ, ਕਿੰਨਾ ਕੁ ਟਾਈਮ ਤੁਹਾਡੀ ਪੁਰਖਿਆਂ ਦੀ ਜਾਇਦਾਦ ਦੇ ਨਾਲ ਤੁਹਾਡਾ ਟਾਈਮ ਪਾਸ ਹੋ ਰਿਹਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਕਹੋਗੇ ਮਤਲਬ ਕਦੇ ਕਦੇ ਕਮਲੀਆਂ ਬੋਲੀਆਂ ਜਿਹੀਆਂ ਗੱਲਾਂ ਕਰਦਾ ਸਰਪੰਚ ਸਾਹਿਬ। ਦੋਸਤੋ, ਮੇਰੀਆਂ ਗੱਲਾਂ ਕਮਲੀਆਂ ਬੋਲੀਆਂ ਹੁੰਦੀਆਂ ਨੇ, ਪਰ ਗੱਲਾਂ ਦੇ ਵਿੱਚ ਕੋਈ ਨਾ ਕੋਈ ਲੌਜਿਕ ਜ਼ਰੂਰ ਹੁੰਦਾ ਗਾ। ਲੌਜਿਕ ਦੋਸਤੋ ਦੇਖੋ ਕੀ ਹੈਗਾ, ਮੈਂ ਤੁਹਾਨੂੰ ਦੱਸ ਦਿੰਨਾ ਗਾ ਕਿ ਜਿਹੜਾ ਮਤਲਬ ਪੈਸੇ ਵਾਲੀ ਪਹਿਲਾਂ ਮੈਂ ਗੱਲ ਕੀਤੀ ਆ। ਦੇਖੋ, ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜ਼ਿੰਦਗੀ ਦੇ ਵਿੱਚ ਆਪਾਂ ਜਿਹੜਾ ਪੈਸਾ ਕਮਾਉਣੇ ਆ ਕਿਸ ਦੀ ਖਾਤਰ ਕਮਾਉਣੇ ਆ, ਕਿਸ ਦੀ ਖਾਤਰ ਪੈਸੇ ਕਮਾਉਣੇ ਆ? ਔਲਾਦ ਦੀ ਖਾਤਰ, ਆਪਣੇ ਪਰਿਵਾਰ ਦੀ ਖਾਤਰ। ਦੋਸਤੋ, ਮੈਂ ਤੁਹਾਨੂੰ ਮਤਲਬ ਜੇ ਉਦਾਹਰਨਾਂ ਦੇਣ ਲੱਗ ਜਾਣਾ, ਮੇਰੇ ਕੋਲੇ 10 ਦਿਨ ਲੱਗ ਜਾਣਗੇ ਉਹਨਾਂ ਲੋਕਾਂ ਦੀਆਂ ਉਦਾਹਰਨਾਂ ਦਿੰਦਿਆਂ ਦਿੰਦਾ, ਜਿਹੜੇ ਲੋਕਾਂ ਨੇ ਆਪਣੀ ਔਲਾਦ ਦੀ ਖਾਤਰ ਪੈਸੇ ਬਣਾਏ, ਆਪਣੇ ਪਰਿਵਾਰ ਦੀ ਖਾਤਰ ਉਹ ਕੁਝ ਕੀਤਾ ਕਿ ਆਪਣਾ ਸਾਰਾ ਕੁਝ ਹੀ, ਆਪਣੀ ਇੱਜ਼ਤ, ਆਪਣਾ ਪਰਮਾਤਮਾ ਸਭ ਕੁਝ ਦਾਅ ਤੇ ਲਾਤਾ। ਮਤਲਬ ਕਿ ਉਹਨਾਂ ਨੇ ਮਾੜੇ ਕੰਮ ਕਰੇ, ਉਹਨਾਂ ਨੇ ਗਲਤ ਕੰਮ ਕੀਤੇ, ਉਹਨਾਂ ਨੇ ਬੰਦੇ ਤੱਕ ਮਾਰੇ, ਉਹਨਾਂ ਨੇ ਲੋਕਾਂ ਤੋਂ ਪੈਸਾ ਲੁੱਟਣ ਦੀ ਖਾਤਰ ਉਹ ਕਰਮ ਕੀਤੇ ਜਿਹਦਾ ਹਿਸਾਬ ਕੋਈ ਨਹੀਂ। ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਨਾਲ ਮਤਲਬ ਪੇਸ਼ ਹੋਣਾ। ਇੱਕ ਦਿਨ ਮੈਂ ਇੱਕ ਵੀਡੀਓ ਸੁਣ ਰਿਹਾ ਸੀ ਕਿਸੇ ਸਾਬਕਾ SHO ਦੀ। ਉਹ ਕਹਿ ਰਿਹਾ ਸੀਗਾ ਕਿ ਅਸੀਂ ਕਿਸੇ ਦਾ 80,000 ਰੁਪਈਆ ਕੋਈ ਬਕਾਇਆ SSP, ਸਾਬਕਾ SSP ਦਾ ਕਿਸੇ ਦਾ ਲੈ ਕੇ ਉਹਨੂੰ ਚੈੱਕ ਦੇਣ ਚਲੇ ਗਏ। ਕਹਿੰਦਾ ਜਦੋਂ ਅਸੀਂ ਗਏ ਜਾ ਕੇ, ਲੜਕਾ ਬਾਹਰੇ ਆਇਆ ਬਹੁਤ ਸ਼ਾਨਦਾਰ ਕੋਠੀ ਦੇ ਵਿੱਚੋਂ, ਤੇ ਅਸੀਂ ਉਸ ਲੜਕੇ ਨੂੰ ਪੁੱਛਿਆ ਕਿ ਆਪਣੇ ਸਰਦਾਰ ਜੀ, ਆਪਣੇ ਸਾਹਿਬ ਹੈਗੇ ਆ? ਕਹਿੰਦਾ ਉਹਨੇ ਪਹਿਲੀ ਲਫ਼ਜ਼ ਇਹ ਕਿਹਾ, ਇਹ ਕੰਜਰ ਅਜੇ ਵੀ ਤੁਹਾਡਾ ਸਾਹਿਬ ਹੈ? ਇਹਨੂੰ ਕੰਜਰ ਨੂੰ ਅਜੇ ਵੀ ਤੁਸੀਂ ਸਾਹਿਬ ਕਹਿੰਦੇ ਹੋ? ਤਾਂ ਕਹਿੰਦਾ ਅਸੀਂ ਕਿਹਾ ਜੀ ਸਾਡਾ ਤਾਂ ਸਾਹਿਬ ਹੀ ਹੈਗਾ। ਤੇ ਉਹ ਕਹਿੰਦੇ ਉਹ ਬੈਠਾ ਬਰਾਂਡੇ 'ਚ ਉਹ ਕੰਜਰ। ਤੇ ਉਹ ਕਹਿੰਦੇ ਜਦੋਂ ਅਸੀਂ ਗਏ ਉਹਨੇ ਵੀ ਸੁਣ ਲਈਆਂ ਗੱਲਾਂ, ਤੇ ਉਹਨਾਂ ਨੇ ਕਿਹਾ, ਉਹ ਕਹਿੰਦਾ ਵੀ ਦੋਸਤੋ ਇਹ ਜਿਹੜਾ ਮੁੰਡਾ ਤੁਹਾਨੂੰ ਮਿਲਿਆ ਇਹ ਮੇਰਾ ਬੇਟਾ ਹੈ। ਔਰ ਉਹ ਕਹਿੰਦੇ ਉਹ ਕਹਿੰਦਾ ਮੈਂ ਇਸ ਔਲਾਦ ਦੀ ਖਾਤਰ ਉਹ ਕੁਝ ਕੀਤਾ ਵੀ ਜਿਹੜਾ ਕਿ ਤੁਹਾਨੂੰ ਮਤਲਬ ਸ਼ਰਮ ਆਉਂਦੀ ਆ ਦੱਸਦਿਆਂ। ਬੰਦੇ ਤੱਕ ਮਾਰੇ, ਮਾੜੇ ਕੰਮ ਕੀਤੇ, ਲੋਕਾਂ ਦਾ ਪੈਸਾ ਲੁੱਟਿਆ, ਬੇਈਮਾਨੀਆਂ ਕੀਤੀਆਂ, ਪਰ ਕਹਿੰਦਾ ਆਹ ਜਿਹੜੇ ਮਹਿਲ ਬਣਾਏ ਹੋਏ ਨੇ ਇਸੇ ਔਲਾਦ ਦੀ ਖਾਤਰ ਬਣਾਏ ਸੀ, ਮੇਰਾ ਇਕੱਲਾ ਬੇਟਾ ਹੈ। ਔਰ ਅੱਜ ਮੈਨੂੰ ਕਹਿੰਦਾ ਹੁਕਮ ਨਹੀਂ ਇਸ ਕੋਠੀ ਮਹਿਲ ਨੁਮਾ ਜਿਹੜੀ ਕੋਠੀ ਬਣਾਈ ਆ ਵਿੱਚ ਪੈਰ ਪਾਉਣ ਦਾ, ਆ ਬਰਾਂਡੇ ਦੇ ਵਿੱਚ ਬੈਠਾਂਗਾ ਨੌਕਰਾਂ ਵਾਲੇ ਕਮਰੇ ਦੇ ਵਿੱਚ। ਔਰ ਬਾਕੀ ਕਹਿੰਦਾ ਜਿਹੜੇ ਉਹ ਫੁੱਲ ਪਾ ਕੇ ਗਏ ਉਹ ਤਾਂ ਤੁਸੀਂ ਸੁਣ ਹੀ ਲਏ। ਉਹਨੇ ਕਿਹਾ ਕਿ ਇਹ ਤੁਸੀਂ ਕਿਤੇ ਇਹਨੂੰ ਤੁਸੀਂ ਕੀ ਕੰਮ ਆਏ ਹੋ? ਉਹਨੇ ਕਿਹਾ ਕਿ ਅਸੀਂ ਤੁਹਾਡਾ ਬਕਾਇਆ ਦੇਣ ਆਏ ਹਾਂ, ਕੋਈ 80,000 ਦਾ ਚੈੱਕ ਆ। ਕਹਿੰਦਾ ਕਿਤੇ ਤੁਸੀਂ ਦੱਸ ਤਾਂ ਨਹੀਂ ਦਿੱਤਾ, ਇਹਨੂੰ ਜੇਬ 'ਚ ਹੀ ਪਾ ਲਓ, ਜੇ ਇਹਨੂੰ ਪਤਾ ਲੱਗ ਗਿਆ ਕਹਿੰਦਾ ਇਹਦੇ ਵਿੱਚ ਮੈਨੂੰ 80 ਪੈਸੇ ਵੀ ਨਸੀਬ ਨਹੀਂ ਹੋਣੇ। ਔਰ ਉਹਨੇ ਕਿਹਾ ਕਿ ਤੁਸੀਂ ਇਹ ਪੈਸੇ ਲੈ ਜਾਓ, ਇਹ ਚੈੱਕ ਲੈ ਜਾਓ, ਮੇਰੇ ਕੋਲੋਂ ਤਾਂ ਕੋਈ ਚੰਗਾ ਕੰਮ ਹੋਇਆ ਨਹੀਂ, ਇਹ ਸ਼ਾਇਦ ਤੁਸੀਂ ਕਿਸੇ ਚੰਗੇ ਕੰਮ ਤੇ ਲਾ ਦਿਓ, ਸ਼ਾਇਦ ਮੇਰੀ ਕਿਸੇ ਇਹ ਆਪਦੀ ਆਮਦਨ ਦਾ ਜਿਹੜਾ ਕੋਈ ਚੰਗਾ ਪੈਸਾ ਚੰਗੇ ਪਾਸੇ ਲੱਗ ਜੇ। ਪਰ ਉਹਨੇ ਕਿਹਾ ਕਿ ਮੇਰੀ ਇਹ ਗੱਲ ਲੋਕਾਂ ਨੂੰ ਓਪਨਲੀ ਦੱਸ ਦਿਓ। ਉਹਨੇ ਤਾਂ ਆਪਦਾ ਨਾਂ ਵੀ ਦੱਸਿਆ ਸੀਗਾ ਕਿ ਆਹ ਰਿਜ਼ਲਟ ਪਿੱਛੋਂ ਹੁੰਦਾਗਾ। ਮੇਰਾ ਕਹਿਣ ਦਾ ਭਾਵ ਦੋਸਤੋ ਕੀ ਹੈ ਕਿ ਪੈਸਾ ਕਮਾਓ ਆਪਣੀ ਖਾਤਰ, ਪੈਸੇ ਨੂੰ ਖਰਚੋ ਆਪਣੀ ਖਾਤਰ, ਇਹ ਨਹੀਂ ਕਿ ਮਾੜਾ ਕਰੋ। ਚੰਗਾ ਖਾਓ, ਚੰਗਾ ਪਹਿਨੋ, ਰੱਬ ਦਾ ਨਾਮ ਲਓ ਔਰ ਆਪਣੇ ਮਨ ਭਾਉਂਦਾ ਜਿਹਨੂੰ ਦਸਵੰਧ ਦੇਣ ਨੂੰ ਜੀ ਕਰਦਾ ਦਸਵੰਧ ਕੱਢੋ, ਜਾਂ ਹੋਰ ਜੋ ਕੁਝ ਤੁਸੀਂ ਕਰ ਸਕਦੇ ਹੋ ਉਹ ਕਰੋ, ਲੇਕਿਨ ਪੈਸਾ ਜੋੜ ਜੋੜ ਕੇ ਕੁਝ ਪੱਲੇ ਨਹੀਂ ਪੈਣਾ। ਔਰ ਅਗਲੀ ਗੱਲ ਆ ਜੋ ਦੋਸਤੋ, ਮਤਲਬ ਜਾਇਦਾਦ ਦੀ ਮੈਂ ਤੁਹਾਨੂੰ ਉਦਾਹਰਨ ਦੇ ਹੀ ਦਿੱਤੀ। ਜੋ ਜਾਇਦਾਦ ਉਹਨੇ ਕਿਹਾ ਕਿ ਮੈਂ ਇਹ ਕੋਠੀ ਮਹਿਲ ਨੁਮਾ ਜਿਹੜੀ ਬਣਾਈ ਸੀ ਇਹਦੇ 'ਚ ਪੈਰ ਪਾਉਣ ਦਾ ਮੈਨੂੰ ਹੁਕਮ ਨਹੀਂ ਹੈਗਾ, ਇਹੋ ਜਾਇਦਾਦਾਂ ਦੋਸਤੋ ਫਿਰ ਤੁਹਾਡੇ ਬੱਚਿਆਂ ਦੇ ਵਿੱਚ ਜ਼ਹਿਰ ਪੈਦਾ ਕਰਦੀਆਂ ਨੇ। ਇਹੋ ਬਣਾਈਆਂ ਹੋਈਆਂ ਤੁਹਾਡੀਆਂ ਜਾਇਦਾਦਾਂ, ਮੈਂ ਅਨੇਕਾਂ ਲੋਕਾਂ ਦੀ ਤੁਹਾਨੂੰ ਲਿਸਟ ਗਿਣਨ ਲੱਗਾ, ਮੂੰਹ ਜ਼ਬਾਨੀ, ਮਤਲਬ ਨਾ ਮੂੰਹ ਜ਼ਬਾਨੀ ਹੀ ਰਾਤ ਪੈ ਜਾਊਗੀ, ਜਿਹਦੇ 'ਚ ਉਹ ਲੋਕ ਸ਼ਾਮਲ ਨੇ ਜਿਨ੍ਹਾਂ ਕੋਲ ਅਰਬਾਂ ਖਰਬਾਂ ਦੀ ਜਾਇਦਾਦ ਆ, ਪਰ ਉਹਨਾਂ ਦੀਆਂ ਔਲਾਦਾਂ ਪਹਿਲਾਂ ਆਪਸ ਵਿੱਚ ਲੜਦੀਆਂ ਨੇ, ਫਿਰ ਆਪਦੇ ਪਿਓ ਨਾਲ ਯਾਨੀ ਤੁਹਾਡੇ ਨਾਲ ਲੜਦੇ ਨੇ। ਉਹ ਜਾਇਦਾਦ ਜ਼ਹਿਰ ਬਣ ਜਾਂਦੀ ਹੈ ਦੋਸਤੋ, ਜਿਹੜੀ ਜਾਇਦਾਦ ਨੂੰ ਬਣਾਉਣ ਦੀ ਖਾਤਰ ਤੁਸੀਂ ਉਹ ਤਰੱਦਦ ਕਰਦੇ ਹੋ, ਭੁੱਖਾ ਸੌਂਦੇ ਹੋ, ਅੱਧੀ ਖੰਨੀ ਤੇ ਗੁਜ਼ਾਰਾ ਕਰਦੇ ਹੋ, ਜੋੜ ਜੋੜ ਰੱਖਦੇ ਹੋ, ਮਾੜੇ ਕੰਮ ਕਰਦੇ ਹੋ, ਪਰ ਤੁਹਾਡੇ ਉਹ ਜਾਇਦਾਦ ਫਿਰ ਜਦੋਂ ਜ਼ਹਿਰ ਬਣ ਕੇ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਹਿਰ ਘੋਲਦੀ ਹੈ ਦੋਸਤੋ, ਫਿਰ ਤੁਸੀਂ ਪਤਾ ਕੀ ਕਹਿੰਦੇ ਹੋ? ਇਦੋਂ ਤਾਂ ਮੈਂ ਬਣਾਉਂਦਾ ਹੀ ਨਾ, ਇਦੋਂ ਤਾਂ ਮੈਂ ਇਹ ਜਾਇਦਾਦ ਇਕੱਠੀ ਨਾ ਕਰਦਾ। ਪਰ ਤੁਹਾਡੀ ਜਿਹੜੀ ਆਦਤ ਬਣ ਚੁੱਕੀ ਹੁੰਦੀ ਹੈ ਦੋਸਤੋ, ਉਹ ਤੁਸੀਂ ਸਾਰਾ ਕੁਝ ਕਹਿਣ ਦੇ ਬਾਵਜੂਦ ਫੇਰ ਕਰੀ ਜਾਂਦੇ ਹੋ।
ਸੋ ਦੋਸਤੋ, ਇਹ ਜਿਹੜੀਆਂ ਚੀਜ਼ਾਂ ਨੇਗੀਆਂ, ਇਹਨਾਂ ਗੱਲਾਂ ਨੂੰ ਤੁਸੀਂ ਆਪਣਾ, ਇੱਕ ਮੈਂ ਤੁਹਾਨੂੰ ਗੱਲ ਕਹੀ ਸੀ ਕਿ ਤੁਹਾਡੇ ਪੁਰਖਿਆਂ ਦੀ ਜਾਇਦਾਦ, ਤੁਹਾਡੇ ਪਿਤਾ ਦੀ ਜਾਇਦਾਦ, ਤੁਸੀਂ ਉਹਦੇ ਨਾਲ ਕਿੰਨਾ ਕੁ ਮਤਲਬ ਆਪਣਾ ਗੁਜ਼ਾਰਾ ਕਰਦੇ ਹੋ। ਦੋਸਤੋ, ਆਖਰ ਨੂੰ ਤਾਂ ਰੋਟੀ ਤੁਹਾਨੂੰ ਆਪ ਕਮਾ ਕੇ ਹੀ ਖਾਣੀ ਪੈਣੀ ਹੈ। ਦੇਖੋ, ਮੈਨੂੰ ਨਹੀਂ ਪਤਾ, ਕੋਈ ਕੁਝ ਲੋਕ ਕੁਝ ਪਰਸੈਂਟ ਹੋਣਗੇ, ਇੱਕ ਅੱਧਾ ਪਰਸੈਂਟ ਹੋਣਗੇ ਜਾਂ ਉਂਗਲੀਆਂ ਦੇ ਪੋਟਿਆਂ ਦੇ ਗਿਣਨ ਵਾਲੇ ਪਰਸੈਂਟ ਹੋਣਗੇ, ਜਿਹਦੇ 'ਚ ਮਤਲਬ ਉਹਨਾਂ ਦੇ ਤੁਹਾਡੇ ਬਜ਼ੁਰਗਾਂ ਦੀ ਆਈ ਹੋਈ ਜਾਇਦਾਦ ਨਾਲ ਤੁਸੀਂ ਆਰਾਮ ਨਾਲ ਜ਼ਿੰਦਗੀ ਬਤੀਤ ਕਰਦੇ ਹੋ ਜਾਂ ਸਾਰਾ ਕੁਝ ਤੁਹਾਨੂੰ ਮਿਲ ਜੇ। ਮੇਰੇ ਖਿਆਲ ਦੇ ਵਿੱਚ ਤਾਂ ਦੇਖੋ, ਅਸੀਂ ਤਾਂ ਜਿਹੇ ਜਿਹੇ ਸਿੰਪਲ ਪਰਿਵਾਰਾਂ ਚੋਂ ਆਏ ਹੋਏ ਹਾਂ, ਮੱਧ ਵਰਗੀ ਲੋਕ ਆ ਅਸੀਂ ਤਾਂ, ਮਤਲਬ ਜਿਹੜੀ ਉਹ ਆਪਣੇ ਬਜ਼ੁਰਗਾਂ ਦੀ ਜਾਇਦਾਦ ਆ, ਉਹਦੇ ਨਾਲ ਮਤਲਬ ਥੋੜ੍ਹਾ ਮੋਟਾ ਤਾਂ ਖਰਚਾ ਪਾਣੀ ਚੱਲ ਜਾਂਦਾ, ਪਰ ਇਹ ਨਹੀਂ ਹੈਗਾ ਕਿ ਆਹ ਜੋ ਗੱਡੀਆਂ, ਇਹ ਖਰਚੇ, ਬੱਚਿਆਂ ਦੀਆਂ ਪੜ੍ਹਾਈਆਂ ਦੇ ਖਰਚੇ, ਵਧੀਆ ਸਕੂਲਾਂ ਦੇ ਖਰਚੇ, ਵਧੀਆ ਗੱਡੀਆਂ, ਇਹ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਦੋਸਤੋ ਨਹੀਂ ਮਿਲ ਸਕਦੀਆਂ। ਇਹਦੇ ਲਈ ਤੁਹਾਨੂੰ ਆਪ ਤਰੱਦਦ ਕਰਨਾ ਹੀ ਪੈਣਾ। ਹਰੇਕ ਬੰਦਾ ਜਿਹੜਾ ਕਰ ਰਿਹਾ ਆਪਣਾ ਤਰੱਦਦ ਕਰਕੇ ਹੀ ਕਰ ਰਿਹਾ। ਪਰ ਮੈਂ ਇਹ ਕਹਿਣਾਗਾ ਕਿ ਇਹ ਜਿਹੜੇ ਕੰਮ ਨੇ ਆਪ ਕਰੋ, ਪਰ ਆਪਣੇ ਤੇ ਖਰਚੋ, ਆਪਣੀ ਸਿਹਤ ਤੇ ਖਰਚੋ, ਆਪਣੇ ਮਤਲਬ ਚੰਗੇ ਜਿਹੜੀ ਭਵਿੱਖ ਲਈ ਤਾਂ ਮੈਂ ਦੇਖੋ ਦੋਸਤੋ ਕਹਿਣਾਗਾ, ਭਵਿੱਖ ਤਾਂ ਕਿਸੇ ਨੇ ਦੇਖਿਆ ਹੀ ਨਹੀਂ ਹੈਗਾ। ਮਤਲਬ ਹਰੇਕ ਦੀ ਆਪੋ ਆਪਦੀ ਸੋਚ ਆ ਦੋਸਤੋ। ਮੈਂ ਕਦੇ ਅੱਜ ਤੱਕ ਜੋੜ ਕੇ ਨਹੀਂ ਰੱਖਿਆ, ਮੈਂ ਤੁਹਾਨੂੰ ਸਹੀ ਗੱਲ ਕਹਿਣਾ, ਆਪਾਂ ਕਦੇ ਨਹੀਂ ਜੋੜ ਕੇ ਰੱਖਿਆ। ਜੋ ਆਉਂਦਾ ਆਈ ਚਲਾਈ ਚੱਲੀ ਜਾਵੇ, ਵਧੀਆ ਨਜ਼ਾਰੇ ਨਾਲ ਜ਼ਿੰਦਗੀ ਬਤੀਤ ਕਰੋ। ਕੱਲ੍ਹ ਕਿਸੇ ਨੇ ਦੇਖਿਆ ਕੋਈ ਨਹੀਂ, ਜਦੋਂ ਪ੍ਰਮਾਤਮਾ ਹਰੇਕ ਦੇ ਜਨਮ ਤੋਂ ਪਹਿਲਾਂ ਸਾਰਾ ਕੁਝ ਤੁਹਾਨੂੰ ਤੁਹਾਡੇ ਮਤਲਬ ਜਿਵੇਂ ਮੇਨ ਗੱਲ ਹੁੰਦੀ ਹੈ ਕਿ ਮਾਂ ਦੇ ਥਣਾਂ ਦੇ ਵਿੱਚ ਦੁੱਧ ਤੁਹਾਡੇ ਜੰਮਣ ਤੋਂ ਪਹਿਲਾਂ ਆ ਜਾਂਦਾ। ਕਾਹਦੀਆਂ ਗੱਲਾਂ ਯਾਰ, ਕਾਹਦਾ ਫਿਕਰ, ਆਨੰਦ ਨਾਲ ਜ਼ਿੰਦਗੀ ਬਤੀਤ ਕਰੋ, ਜੋ ਆਇਆ ਉਹਦਾ ਆਨੰਦ ਮਾਣ ਲਓ, ਬਾਕੀ ਤੁਹਾਡੇ ਪੱਲੇ ਪੈਣਾ ਕੱਖ ਨਹੀਂ ਦੋਸਤੋ। ਮੇਰੀ ਤਾਂ ਇਹੋ ਜਿਹੀ ਸੋਚ ਆ, ਬਾਕੀ ਤੁਸੀਂ ਆਪਦੀ ਮਰਜ਼ੀ ਦੀ ਗੱਲ ਮੈਨੂੰ ਕਮੈਂਟ 'ਚ ਦੱਸ ਦਿਓ ਕਿ ਤੁਸੀਂ ਕੀ ਸੋਚਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।